ਇਹ ਗੱਲ ਗਲਤ ਆ।
ਮੈਡਮ ਪੁੱਛ ਕੇ ਦੇਖ ਲਿਓ, ਇੱਕ ਮਿੰਟ ਖੜ ਜਾ ਬਲਵਿੰਦਰ ਮੈਡਮ, ਪੁੱਛ ਕੇ ਦੇਖ ਲਿਓ, ਉਹਨਾਂ ਸਾਹਮਣੇ ਮੈਂ ਖੁਦ ਝਿੜਕਦਾ ਉਹਨਾਂ ਨੂੰ ਆ ਕੇ। ਅੱਜ ਤੱਕ ਨਹੀਂ ਨਹੀਂ ਝਿੜਕਦਾ ਆ।
ਹਾਂਜੀ, ਬੱਚਿਆਂ ਨੂੰ ਝਿੜਕਣਾ ਚਾਹੀਦਾ ਜੀ। ਬੱਚੇ ਨੇ, ਬੱਚਾ ਆਫਟਰ ਆਲ ਬੱਚਾ ਹੈ।
ਫਿਰ ਮੈਂ ਨਾਲ ਗੱਲ ਇੱਕ ਮਿੰਟ,
ਮੇਰੀ ਗੱਲ ਸੁਣੋ, ਅਸੀਂ ਇੰਨੀ ਗੱਲ ਪਹਿਲਾਂ ਕਹੀ ਹੋਈ ਆ, ਅਸੀਂ ਬਾਅਦ ਚ ਆ, ਪਹਿਲਾਂ ਉਹਨਾਂ ਨੇ ਤੁਹਾਨੂੰ
ਮੇਰੀ ਗੱਲ ਫੋਨ ਤੋਂ ਹੋਈ ਹੈ ਜਦੋਂ
ਇੱਕ ਮਿੰਟ ਗੱਲ ਸੁਣੋ ਜੀ, ਇਹ ਇੱਕ
ਸਿਖਾਉਣਾ ਹੈ।
ਮੇਰੀ ਗੱਲ ਜਦੋਂ ਫੋਨ ਤੇ ਹੋਈ ਹੈ ਮੈਡਮ ਨਾਲ।
ਐਜੂਕੇਸ਼ਨਲ ਇੰਸਟੀਚਿਊਟ ਹੈ।
ਬੇਟੇ ਨੂੰ ਬਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਸਰ, ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਮਤਲਬ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ ਕੋਈ?
ਮੈਡਮ ਸਾਫ ਮੁੱਕਰ ਗਈ, ਮੈਂ ਫੋਨ ਤੇ ਕੋਈ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ।
ਅੱਛਾ ਜੀ, ਮਤਲਬ ਸਾਫ ਮੁੱਕਰੇ ਨੇ।
ਹਾਂ, ਸਾਫ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਹਿੰਦੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਇਨਸਾਫ ਸਾਨੂੰ ਦਵਾਇਆ ਜਾਵੇ ਤੇ ਮੈਡਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਤੋਂ ਬੱਚੇ ਦੇ ਫਿਊਚਰ ਜੇ ਕੋਈ ਲੱਤ ਅੜਾਉਂਦੀ ਹੈ ਤੇ ਉਹਨੂੰ ਦੇਖਿਆ ਜਾਵੇ।
ਠੀਕ ਹੈ ਜੀ।
ਮਾਮਲਾ ਸਰ, ਮੇਰਾ ਬੱਚਾ ਪ੍ਰੇਲ ਦੇ ਵਿੱਚ ਖੜੇ ਹੋਏ ਸੀਗੇ। ਮੇਰਾ ਬੱਚਾ ਪ੍ਰੇਲ ਦੇ ਵਿੱਚ ਖੜਿਆ ਹੋਇਆ, ਪਿੱਛੋਂ ਸਰ ਆਇਆ, ਉਹਨੇ ਮੁੱਕਾ ਮਾਰਿਆ। ਜਦ ਮੇਰੇ ਬੱਚੇ ਨੇ ਪਲਟ ਕੇ ਦੇਖਿਆ ਕਿ ਹਾਂਜੀ ਸਰ, ਕਿਉਂ ਮੁੱਕਾ ਮਾਰਿਆ, ਕੀ ਮੇਰਾ ਕਸੂਰ, ਕੀ ਗੁਨਾਹ ਕੀ? ਤੇ ਸਰ ਨੇ ਚਪੇੜ ਮੇਰੀ ਮਾਰੀ, ਮੇਰੇ ਬੱਚੇ ਦੀ ਜਿਹੜੀ ਲੱਗੀ ਹੋਈ ਸੀਗੀ ਐਨਕ, ਉਹ ਨੀਚੇ ਗਿਰ ਗਈ ਆ। ਬੱਚੇ ਨੂੰ ਵੀ ਗੁੱਸਾ ਆਇਆ, ਬੱਚਾ ਰੋਣ ਲੱਗ ਗਿਆ। ਫਿਰ ਇਹ ਦੀਦੀ ਦਾ ਬੇਟਾ ਸੀਗਾ ਜਿਹੜਾ, ਤੇ ਉਹਨੇ ਕਿਹਾ ਕਿ ਚਲੋ ਅੰਦਰ ਚੱਲਦੇ। ਮੇਰਾ ਬੇਟਾ ਰੋਂਦਾ ਪਿਆ ਸੀ। ਮੈਡਮ ਨੇ ਬਾਂਹ ਫੜੀ ਉਹਨੂੰ, ਕਹਿੰਦੀ ਕਿ ਸਰ ਕੋਲੋਂ ਮਾਫੀ ਮੰਗ। ਮੇਰਾ ਬੱਚਾ ਕਹਿੰਦਾ, ਮੇਰਾ ਮੈਡਮ ਜੀ ਕੋਈ ਗਲਤੀ ਨਹੀਂ, ਮੈਂ ਕੋਈ ਕਸੂਰ ਨਹੀਂ ਕੀਤਾ, ਇੱਕ ਤੇ ਮੈਂ ਸਰ ਨੇ ਮੇਰੇ ਥੱਪੜ ਮਾਰਿਆ, ਉਲਟਾ ਮੈਂ ਮਾਫੀ ਮੰਗਾ ਸਰ ਕੋਲੋਂ? ਮੈਡਮ ਕਹਿੰਦੀ, ਨਹੀਂ, ਤੂੰ ਮਾਫੀ ਮੰਗ ਸਰ ਕੋਲੋਂ। ਫਿਰ ਵੀ ਮੇਰੇ ਬੱਚੇ ਨੇ ਮੈਡਮ ਦੇ ਕਹਿਣ ਤੇ, ਇੰਚਾਰਜ ਦੇ ਕਹਿਣ ਤੇ ਮਾਫੀ ਮੰਗ ਲਿੱਤੀ। ਫਿਰ ਇਹਨਾਂ ਦਾ ਬੇਟਾ ਕਹਿੰਦਾ ਕਿ ਆ ਜਾ ਅਰੁਣ, ਚੱਲੀਏ ਕਲਾਸ ਤੇ ਪੇਪਰ ਦੇਣਾ। ਫਿਰ ਮੈਡਮ ਕਹਿੰਦੀ, ਨਹੀਂ, ਤੂੰ ਚੱਲ, ਅਰੁਣ ਆਪੇ ਆਏਗਾ। ਉਹ ਕਹਿੰਦਾ, ਨਹੀਂ, ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਜਾਣਾ, ਮੇਰਾ ਭਰਾ ਹੈ ਉਹ, ਦੋਸਤ ਨਹੀਂ, ਮੇਰਾ ਭਰਾ, ਮੈਂ ਨਾਲ ਲੈ ਕੇ ਜਾਣਾ। ਫਿਰ ਇਸੇ ਗੱਲ ਤੋਂ ਪਤਾ ਨਹੀਂ ਮੈਡਮ ਨੂੰ ਕੀ ਖਿਝ ਆਈ ਕੀ ਨਹੀਂ, ਮੈਡਮ ਨੇ ਥੱਪੜ ਮਾਰੇ ਬੱਚੇ ਦੇ, ਲਗਾਤਾਰ ਥੱਪੜ ਮਾਰੇ। 9 ਵਜੇ ਦੇ ਥੱਪੜ ਵੱਜੇ ਹੋਏ ਬੱਚੇ ਦੇ 1:30 ਵਜੇ ਤੱਕ ਨਿਸ਼ਾਨ ਰਿਹਾ, ਜਿਹੜਾ ਉਹਨਾਂ ਦੀ ਮੰਮਾ ਨੇ ਆ ਕਰਾਇਆ ਹੋਇਆ, ਤੁਹਾਨੂੰ ਦਿਖਾਈ ਹੋਈ ਸੀਗੀ ਰਿਪੋਰਟ।
ਤੇ ਇਹ ਪ੍ਰੇ ਚੱਲਦੀ ਦੇ ਵਿੱਚ ਹੋਇਆ ਇਹ ਕਿ ਪ੍ਰੇ ਤੋਂ ਬਾਅਦ?
ਪ੍ਰੇਅਰ ਚੱਲ ਕੇ ਬੰਦ ਹੋ ਗਈ ਸੀਗੀ ਸ਼ਾਇਦ, ਬੱਚੇ ਅੰਦਰ ਜਾਣ ਲੱਗੇ ਸੀਗੇ, ਪੇਪਰ ਸੀ 10ਵੀਂ ਕਲਾਸ 'ਚ ਪੜ੍ਹਦੇ।
ਕਿਹੜੀ ਕਲਾਸ ਵਿੱਚ ਤੁਹਾਡਾ ਬੱਚਾ ਪੜ੍ਹਦਾ, ਕਿਹੜਾ ਸਕੂਲ ਹੈ ਜੀ?
10ਵੀਂ 'ਚ, ਜਵਾਹਰ ਨਗਰ।
ਠੀਕ ਹੈ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ?
ਇਹੀ ਸਾਨੂੰ ਇਨਸਾਫ ਚਾਹੀਦਾ ਹੁਣ ਕਿ ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜਾ ਰਿਹਾ। ਅਸੀਂ ਖੁਦ ਕਹਿ ਕੇ ਜਾਂਦੇ ਗਲਤੀ ਹੈ ਤੇ ਬੱਚੇ ਨੂੰ ਕੁੱਟੋ, ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਗਿਆ?
ਤੇ ਤੁਸੀਂ ਮੰਨਦੇ ਹੋ ਕਿ ਬਿਨਾਂ ਗਲਤੀ ਤੋਂ ਮਾਰਿਆ ਹੋਊਗਾ ਮੈਡਮ ਨੇ ਜੀ?
ਹਾਂਜੀ, ਸਾਨੂੰ ਪਤਾ ਹੈ।
ਹਾਂਜੀ, ਮੇਰਾ ਬੇਟਾ 10ਵੀਂ ਚ ਪੜ੍ਹਦਾ ਹੈ। ਮੈਡਮ ਨੇ ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ। ਸਵੇਰੇ ਮਾਮਲਾ ਹੋਇਆ ਸੀ ਤਾਂ ਦੁਪਹਿਰ ਤੱਕ ਚਪੇੜਾਂ ਰਹੀਆਂ ਨੇ। ਨਿਸ਼ਾਨ ਉਂਗਲਾਂ ਦੇ ਐਂ ਤਾਂ ਮੂੰਹ ਦੇ ਉੱਤੇ ਛਪੇ ਹੋਏ ਰਹੇ ਆ 2 ਵਜੇ ਤੱਕ।
ਤੁਹਾਨੂੰ
ਇੰਨੀਆਂ ਚਪੇੜਾਂ, 30-40 ਚਪੇੜਾਂ ਮਾਰਨ ਦਾ ਕੀ ਮਤਲਬ ਬਣਦਾ ਬੱਚੇ ਦੇ?
ਤੁਹਾਨੂੰ ਕਿਹਨੇ ਦੱਸਿਆ ਵੀ 30 40 ਚਪੇੜਾਂ ਮਾਰੀਆਂ ਜੀ?
ਸਾਡੇ ਮੁੰਡੇ ਨੇ ਦੱਸਿਆ ਆ ਕੇ, ਮੂੰਹ ਦੇਖਿਆ ਮੈਂ ਉਹਦਾ, ਮੂੰਹ ਦੇ ਉੱਤੇ ਨਿਸ਼ਾਨ ਬਣੇ ਹੋਏ ਸੀਗੇ।
ਹਾਂਜੀ, ਤੁਸੀਂ ਕਾਰਨ ਪੁੱਛਿਆ ਨਹੀਂ ਬੇਟੇ ਨੂੰ ਵੀ ਕੀ ਪ੍ਰੋਬਲਮ ਸੀਗੀ?
ਪੁੱਛਿਆ ਸੀਗਾ, ਉਹਨੇ ਆਪਣੇ ਦੋਸਤ ਨੂੰ ਅੰਦਰ ਲੈ ਜਾਣਾ ਸੀਗਾ ਕਲਾਸ ਦੇ, ਪੇਪਰ ਸੀ ਉਹਨਾਂ ਦਾ 9:30 ਵਜੇ। ਮੈਡਮ ਉਹਨੂੰ ਕਹਿ ਰਹੀ ਹੈ ਤੂੰ ਜਾ ਅੰਦਰ ਤੇ ਉਹਨੂੰ ਰਹਿਣ ਦੇ, ਉਹਨੂੰ ਨਹੀਂ ਭੇਜਣਾ ਮੈਂ ਕਲਾਸ ਦੇ ਅੰਦਰ ਹਲੇ।
ਰੋਹਨ ਕਹਿੰਦਾ ਜੀ ਮੈਂ ਨਹੀਂ ਜਾਣਾ ਹੈਗਾ ਇੱਦਾਂ, ਮੈਂ ਉਹਨੂੰ ਲੈ ਕੇ ਜਾਊਂਗਾ, ਉਹ ਰੋਂਦਾ ਪਿਆ, ਮੇਰਾ ਦੋਸਤ ਆ ਉਹ, ਵੀ ਮੈਂ ਉਹਨੂੰ ਛੱਡ ਕੇ ਨਹੀਂ ਜਾਣਾ ਇੱਥੇ। ਮੈਡਮ ਕਹਿੰਦੀ ਉਹਨੂੰ ਪੇਪਰ ਨਹੀਂ ਦਵਾਉਣਾ ਹਜੇ, ਤੁਸੀਂ ਜਾਓ ਅੰਦਰ, ਤੇ ਉਹਨੂੰ ਨਹੀਂ ਜਾਣ ਦੇਣਾ ਮੈਂ। ਕੀ ਮਤਲਬ ਆਂਦਾ? ਕਹਿੰਦਾ ਮੈਂ ਲੈ ਕੇ ਜਾਊਂਗਾ, ਇਹਦਾ ਵੀ ਪੇਪਰ ਹੈ, ਮੇਰਾ ਵੀ ਪੇਪਰ ਹੈ, ਮੈਂ ਲੈ ਕੇ ਜਾਣਾ। ਕਹਿੰਦੀ ਨਹੀਂ ਭੇਜਣਾ ਇਹਨੂੰ ਮੈਂ। ਉਹਦੇ ਚਪੇੜਾਂ ਲਗਾਤਾਰ ਮਾਰੀਆਂ ਗਈਆਂ, ਸਾਰੇ ਸਕੂਲ ਨੇ ਦੇਖੀਆਂ ਨੇ, ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ, ਜਿਹੜੇ 2 ਵਜੇ ਤੱਕ ਨਿਸ਼ਾਨ ਰਹੇ ਆ ਮੂੰਹ ਦੇ ਉੱਤੇ। ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ ਸਾਡੇ ਬੱਚਿਆਂ ਨੂੰ ਇੰਨਾ?
ਲੇਕਿਨ ਜਿਹੜੇ ਕਲਾਸ ਦੇ ਇੰਚਾਰਜ ਕਿਹਨਾਂ ਵੱਲੋਂ ਮਾਰੀਆਂ ਗਈਆਂ, ਇੰਚਾਰਜ ਵੱਲੋਂ ਜਾਂ ਮੈਡਮ ਵੱਲੋਂ, ਕਿਹਦੇ ਵੱਲੋਂ ਮਾਰੀਆਂ?
ਮੈਡਮ ਵੱਲੋਂ ਮਾਰੀਆਂ ਗਈਆਂ, ਇੰਚਾਰਜ ਮੈਡਮ।
ਅੱਛਾ ਜੀ, ਤੇ ਹੁਣ ਕੀ ਮੰਗ ਕੀ ਕਰਦੇ ਹੋ? ਇੱਥੇ ਖੜੇ ਹੋ, ਸਰਕਾਰੀ ਸਕੂਲ ਦੇ ਬਾਹਰ ਆਏ ਹੋ।
ਅਸੀਂ ਇਨਸਾਫ ਮੰਗਦੇ ਹਾਂ ਜੀ, ਸਾਡੇ ਬੱਚਿਆਂ ਨੂੰ ਇੱਦਾਂ ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ?
ਹੂੰ ਹੂੰ
ਦੋਨਾਂ ਬੱਚਿਆਂ ਨੂੰ ਮਾਰਿਆ ਹੈ, ਡੀਪੀ ਸਰ ਨੇ ਵੀ ਮਾਰਿਆ ਦੂਜੇ ਮੁੰਡੇ ਦੇ।
ਜੀ ਜੀ, ਮਤਲਬ ਉੱਥੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਜਿੱਥੇ ਟਰੇਸ ਕਰ ਰਹੇ ਸੀ?
ਉਹ ਕਾਹਤੋਂ ਮਾਰਿਆ? ਹਾਂਜੀ ਹਾਂਜੀ ਹਾਂਜੀ, ਚੈੱਕ ਕਰ ਲਓ ਤੁਸੀਂ।
ਮਤਲਬ
ਤੇ ਕਿੰਨੇ ਵਜੇ ਦਾ ਟਾਈਮ ਸੀਗਾ ਜੀ ਜਦੋਂ ਇਹ ਹੋਇਆ ਵਾ ਜੀ?
ਇਹ ਸਵੇਰੇ 9 ਵਜੇ ਤੋਂ ਬਾਅਦ ਹੀ।
ਅੱਛਾ ਜੀ।
ਤੇ ਤੁਹਾਡੇ ਬੇਟੇ ਨੇ ਕਦੋਂ ਦੱਸਿਆ ਸੀ ਆ ਕੇ ਵੀ ਮੇਰੇ ਚਪੇੜਾਂ ਮਾਰੀਆਂ?
ਸਾਡੇ ਬੱਚੇ ਆਏ 1:30 ਵਜੇ ਘਰੇ।
ਮਤਲਬ ਤੁਸੀਂ ਉਹਦਾ ਮੈਡੀਕਲ ਕਰਾਇਆ ਹੋਇਆ?
ਹਾਂਜੀ ਹਾਂਜੀ।
ਤੇ ਕੰਪਲੇਂਟ ਵਗੈਰਾ ਦਿੱਤੀ ਹੁਣ ਤੁਸੀਂ?
ਦਿਖਾਓ ਰਿਪੋਰਟ।
ਹਾਂਜੀ।
ਕੀ ਪੂਰਾ ਮਾਮਲਾ ਜੀ?
ਨਹੀਂ, ਕੋਈ ਐਡਾ ਇਸ਼ੂ ਨਹੀਂ ਸੀ। ਦੋਨਾਂ ਪਾਸਿਆਂ ਬੱਚੇ ਨੂੰ ਪਤਾ ਲੱਗ ਗਿਆ ਕਿ ਮੇਰੀ ਵੀ ਗਲਤੀ ਹੈ। ਟੀਨੇਜਰ ਬੱਚੇ ਨੇ ਜੀ ਇਹ ਸਾਡੇ ਕੋਲ, ਸੋ ਬੱਚੇ ਥੋੜ੍ਹੇ ਜਿਹੇ ਹਾਈਪਰ ਹੋ ਜਾਂਦੇ ਨੇ। 2 ਸਾਲ ਤੋਂ ਉਹ ਟੀਚਰ ਜਿਹੜਾ ਬੱਚਿਆਂ ਨੂੰ ਪੜ੍ਹਾ ਰਿਹਾ, ਬੱਚਿਆਂ ਦਾ ਟੀਚਰ ਨਾਲ ਬਹੁਤ ਪਿਆਰ ਹੈ, ਟੀਚਰ ਦਾ ਬੱਚਿਆਂ ਨਾਲ ਬਹੁਤ ਪਿਆਰ ਹੈ। ਉਹ ਬਸ ਥੋੜ੍ਹਾ ਬੱਚਾ ਹਾਈਪਰ ਹੋ ਗਿਆ, ਇਸ ਕਰਕੇ ਸਮੱਸਿਆ ਆਈ ਹੈ। ਅਸੀਂ ਪੇਰੈਂਟਸ ਦੀ ਪੂਰੀ ਗੱਲ ਸੁਣੀ ਹੈ, ਟੀਚਰ ਨੇ ਪੇਰੈਂਟਸ ਦੀ ਪੂਰੀ ਗੱਲ ਸੁਣੀ ਹੈ, ਪੇਰੈਂਟਸ ਨੇ ਵੀ ਸਾਡੀ ਪੂਰੀ ਗੱਲ ਸੁਣੀ ਹੈ। ਸੋ ਇਹ ਸਮੱਸਿਆ ਦਾ ਹੁਣ ਸਾਡੇ ਕੋਲ ਹੱਲ ਹੋ ਗਿਆ ਜੀ ਅਤੇ ਪੇਰੈਂਟਸ ਦੀ ਵੀ ਪੂਰੀ ਸੈਟਿਸਫੈਕਸ਼ਨ ਹੈ ਕਿ ਟੀਚਰ ਜਿਹੜੇ ਨੇ ਉਹ ਸਾਡੇ ਬੱਚਿਆਂ ਨਾਲ ਅਟੈਚ ਨੇ, ਮਾਵਾਂ ਵਰਗੇ ਹੁੰਦੇ ਨੇ ਜੀ ਟੀਚਰ। 2 ਸਾਲ ਤੋਂ ਬੱਚੇ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾ ਰਹੇ ਨੇ। ਸੋ ਇਹ ਹੁਣ ਸਕੂਲ 'ਚ ਕੋਈ ਸਮੱਸਿਆ ਨਹੀਂ ਹੈ ਜੀ।
ਮੈਮ, ਇਹ ਘਟਨਾ ਕਦੋਂ ਦੀ ਹੈ ਔਰ ਕਿਹੜੇ ਟੀਚਰ ਦੇ ਨਾਲ ਇਹ ਸਾਰਾ ਵਾਕਿਆ?
ਇਹ ਇੰਚਾਰਜ ਹੀ ਹੈ ਜੀ, ਉਹ ਬੱਚਿਆਂ ਦਾ ਇੰਚਾਰਜ ਵੀ ਹੈ, ਬੱਚਿਆਂ ਦਾ ਮੈਥਮੈਟਿਕਸ ਟੀਚਰ ਵੀ ਹੈ। ਕੱਲ੍ਹ ਮਾਰਨਿੰਗ ਅਸੈਂਬਲੀ ਦੇ ਵਿੱਚ ਇਹ ਪ੍ਰੋਬਲਮ ਆਈ ਸੀ।
ਜੀ ਮੈਮ, ਕੀ ਘਟਨਾ ਹੋਈ? ਕਹਿੰਦੇ ਬੱਚੇ ਦੇ ਨਿਸ਼ਾਨ ਵੀ ਹੈਗੇ ਕੁਛ।
ਨਹੀਂ ਜੀ, ਚਲੋ ਉਹ ਟੀਚਰ, ਬੱਚਾ ਜਿਹੜਾ ਹੈ ਉਹ ਟੀਚਰ ਨੂੰ ਥੋੜ੍ਹਾ ਜਿਹਾ ਮਿਸਬਿਹੇਵ ਕਰ ਰਿਹਾ ਸੀ ਅਤੇ ਟੀਚਰ ਨੇ ਥੱਪੜ ਮਾਰਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ। ਅਤੇ ਸੋ ਮੰਨ ਗਏ ਨੇ ਪੇਰੈਂਟਸ ਵੀ ਇਸ ਗੱਲ ਨੂੰ ਐਗਰੀ ਕੀਤੇ ਨੇ ਕਿ ਵਾਕਈ ਬੱਚੇ ਵੀ ਥੋੜ੍ਹੇ ਟੀਨੇਜਰ ਬੱਚੇ ਨੇ, ਬਿਹੇਵੀਅਰ ਪ੍ਰੋਬਲਮ ਕਈ ਵਾਰ ਬੱਚਿਆਂ 'ਚ ਆ ਜਾਂਦੀ ਹੈ।
ਕਿਹਾ ਜਾ ਰਿਹਾ ਜੀ ਬੱਚੇ ਦੇ ਪੇਰੈਂਟਸ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਕੋਈ ਉਸ ਨੂੰ ਲੈ ਕੇ ਕੋਈ ਗੱਲਬਾਤ ਤੁਹਾਡੀ?
ਉਹ ਕਹਿੰਦੇ ਨੇ, ਉਹ ਸਾਨੂੰ ਰਿਟਨ ਦੇਣ ਲੱਗੇ ਨੇ ਕਿ ਅਸੀਂ ਸ਼ਿਕਾਇਤ ਵਾਪਸ ਲੈਣ ਲੱਗੇ ਹਾਂ ਜੀ।
ਕੋਈ ਇਹ ਵੀ ਕਿਹਾ ਜਾ ਰਿਹਾ ਪੁਰਾਣੇ ਪ੍ਰਿੰਸੀਪਲ ਆਏ ਸੀਗੇ ਤਾਂ ਕੋਈ ਹੰਗਾਮਾ।
ਨਹੀਂ, ਉਹ ਚਾਰਜ ਦੇਣ ਆਏ ਸੀ ਜੀ।
ਜੀ।
ਉਹਨਾਂ ਦਾ ਇਸ ਇਸ਼ੂ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਜੀ। ਉਹ ਤਾਂ ਜਸਟ because school ਦੇ ਵਿੱਚ ਬਿਲਡਿੰਗ ਬਣ ਰਹੀ ਹੈ, ਉਹਦਾ ਚਾਰਜ ਉਹਨਾਂ ਨੇ ਮੈਨੂੰ ਦੇਣਾ ਸੀ, ਉਹ ਚਾਰਜ ਦੇਣ ਆਏ ਸੀ ਜੀ।
ਕਿੰਨੇ ਬੱਚਿਆਂ ਦਾ ਰੌਲਾ ਸੀ ਜੀ ਹੁਣ ਜੇ?
ਦੋ ਬੱਚਿਆਂ ਦਾ ਜੀ।
ਦੋ ਹੋ ਗਏ, ਨਿਬੜ ਗਏ?
ਹਾਂ, ਹਾਂਜੀ ਹਾਂਜੀ ਹਾਂਜੀ, ਸਭ ਕੁਝ ਹੱਲ ਹੋ ਗਿਆ ਜੀ। ਹਾਂ, ਉਹ ਬੱਚੇ ਕੋਲ ਪੜ੍ਹਨਾ, ਸਾਡੇ ਬੱਚੇ ਨੇ, ਸਾਰਾ ਸੋਲਿਊਸ਼ਨ ਹੋ ਗਿਆ ਜੀ, ਕੋਈ ਮਸਲਾ ਨਹੀਂ ਹੈ। Thank you ਜੀ।